ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਬੈਸਟ ਕੰਪਲੈਕਸ ਹੈ। ਤੇਰਾਂ ਜ਼ੀਰੋ ਪੰਤਾਲੀ ਹੈ ਜਿਹੜਾ, ਇਹਨੇ ਇੰਨੀ ਵਧੀਆ ਪਰਫੋਰਮੈਂਸ ਫਸਲ ਦੇ ਵਿੱਚ ਦਿੰਦਾ ਕਿ ਤੁਸੀਂ ਜਿਵੇਂ ਝੋਨੇ 'ਚ ਜਾਂ ਕਣਕ 'ਚ ਕਰਦੇ ਆ ਨਾ, ਉਹਦੀ ਕੁਆਲਿਟੀ ਹੈ ਜਿਹੜਾ, ਉਹਦੀ ਦਾਣੇ ਦੀ ਚਮਕ, ਤੁਸੀਂ ਫਸਲ ਵੱਢ ਲਿਓ ਇੱਕ ਥਾਂ 'ਤੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ, ਇੱਕ ਜਿਵੇਂ ਗੋਭ ਸਮੇਂ, ਇੱਕ ਬੂਰ ਪੈਣ ਸਮੇਂ ਜਾਂ ਦੋਧਾ ਭਰਨ ਸਮੇਂ, ਜੇ ਤੁਸੀਂ ਦੂਜੀ ਕਰਨੀ ਚਾਹੁੰਦੇ ਆ। ਇਹਦੀ ਦਾਣੇ ਦੀ ਕੁਆਲਿਟੀ ਦਾ ਜਿਹੜਾ ਹੈਗਾ, ਜਿੱਥੇ ਤੁਸੀਂ ਨਹੀਂ ਕੀਤੀ ਉਹਦੇ ਨਾਲੋਂ ਫਰਕ ਹੋਊਗਾ ਲਾਜ਼ਮੀ ਚਮਕ ਦਾ ਅਤੇ ਉਹਦੇ ਰੰਗ ਬੰਨ ਦਾ। ਤਾਂ ਤੇਰਾਂ ਜ਼ੀਰੋ ਪੰਤਾਲੀ ਤੁਸੀਂ ਕਰਨੀ ਹੈ। ਜਿਵੇਂ ਫਰਜ਼ ਕਰ ਲਓ ਦੋ ਪੈਕਟ ਤੁਸੀਂ ਦੋ ਕਿੱਲੋ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਆ, ਨਾਲ ਸੱਤਰ ਗ੍ਰਾਮ ਜਾਂ ਅੱਸੀ ਗ੍ਰਾਮ ਵੀਹ ਪਰਸੈਂਟ ਵਾਲੀ ਬੋਰਨ ਪਾ ਸਕਦੇ ਹਾਂ। ਜੇ ਲਿਕੁਇਡ ਫੋਰਮ 'ਚ ਹੈ ਤਾਂ ਉਹ ਅੱਸੀ ਐਮ ਐਲ ਤੱਕ ਪਾ ਸਕਦੇ ਹਾਂ। ਜੇ ਦਸ ਪਰਸੈਂਟ ਵਾਲੀ ਜਿਹੜੀ ਸਸਪੈਂਸ਼ਨ ਫੋਰਮ ਦੇ ਵਿੱਚ ਆ, ਉਹ ਤੁਸੀਂ ਡੇਢ ਸੌ ਐਮ ਐਲ ਤਾਈਂ ਪਾ ਸਕਦੇ ਆ। ਤਾਂ ਇਹਦੀ ਸਪਰੇਅ ਕਰ ਸਕਦੇ ਆ। ਕਈ ਕਿਸਾਨ ਵੀਰ ਪੁੱਛਦੇ ਕਿ ਮੈਂਗਨੀਜ ਅਸੀਂ ਤੇਰਾਂ ਜ਼ੀਰੋ ਪੰਤਾਲੀ ਨਾਲ ਕਰ ਸਕਦੇ ਹਾਂ, ਮੈਂਗਨੀਜ ਦੀ ਘਾਟ ਦੀਆਂ ਨਿਸ਼ਾਨੀਆਂ ਨੇ। ਫਿਰ ਤੁਸੀਂ ਜੇ ਤਿੰਨ ਚੀਜ਼ਾਂ ਕਰੋਗੇ ਫਿਰ ਟੌਕਸੀਸਿਟੀ ਆਊਗੀ। ਫਿਰ ਤੁਸੀਂ ਮੈਂਗਨੀਜ ਕਰੋ ਅਤੇ ਨਾਲ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਜੀ ਕਰਨੀ ਉਹ ਕਰੋ, ਫਿਰ ਬੋਰਨ ਨਾ ਪਾਓ, ਇੱਕ ਚੀਜ਼ ਤੁਹਾਡੀ ਹੋਣੀ ਆ। ਅਤੇ ਉੱਲੀ ਨਾਸ਼ਕ ਬਾਰੇ ਕੋਈ ਕਿਸਾਨ ਵੀਰ ਪੁੱਛਦੇ ਕਿ ਉੱਲੀ ਨਾਸ਼ਕ ਤੇਰਾਂ ਜ਼ੀਰੋ ਪੰਤਾਲੀ ਅਤੇ ਬੋਰਨ। ਦੇਖੋ, ਮੈਂ ਤਾਂ ਤੁਹਾਨੂੰ ਇਹ ਕਹੂੰਗਾ ਕਿ ਜਿਹੜੀ ਇਸ ਟਾਈਮ ਦੇ ਉੱਤੇ ਤੁਸੀਂ ਜਿਵੇਂ ਪਝੱਤਰ ਦਿਨ 'ਤੇ ਜ਼ਰੂਰਤ ਹੁੰਦੀ ਤੇਰਾਂ ਜ਼ੀਰੋ ਪੰਤਾਲੀ ਜੇ ਬੋਰਨ ਆਪਾਂ ਸਪਰੇਅ ਕਰਨੀ ਆ, ਅਤੇ ਸਿੱਟੇ ਨਿਕਲਣ ਸਮੇਂ ਜਿਵੇਂ ਦਸ ਕੁ ਦਿਨ ਦੇ ਗੈਪ 'ਤੇ ਜਾ ਕੇ ਤੁਸੀਂ ਬਿਆਸੀ ਪਚਾਸੀ ਦਿਨ 'ਤੇ ਜਾ ਕੇ ਜੇ ਉੱਲੀ ਨਾਸ਼ਕ ਕਰੋ ਤਾਂ ਬਹੁਤ ਵਧੀਆ ਰਹੂਗਾ। ਅਤੇ ਜੇ ਤੁਸੀਂ ਨਾਲ ਕਰਨਾ ਤੇਰਾਂ ਜ਼ੀਰੋ ਪੰਤਾਲੀ ਨਾਲ ਜਿਹੜੀ ਕੰਪੈਟੀਬਿਲਟੀ ਬਹੁਤ ਸਾਰੇ ਜਿਹੜੇ ਉੱਲੀ ਨਾਸ਼ਕਾਂ ਦੀ ਉਹ ਬਣ ਜਾਂਦੀ ਹੈ। ਤੁਸੀਂ ਜਾ ਟੈਸਟ ਕਰਕੇ ਵੀ।